ਫਿਰ ਖਾਲਾ ਤਿੰਨ ਤੇ ਛੇ ਛੇ ਕਰ ਦੇ ਫਿਰ ਯਾਰ। ਹੋਰ।
ਸਤਿ ਸ੍ਰੀ ਅਕਾਲ ਦੋਸਤੋ, ਆਹ ਪਰਸੋਂ ਇੱਕ ਘਟਨਾ ਹੋਈ ਸੀ ਆਂਡੇ ਚੋਰੀ ਦੀ ਅਤੇ ਬਹੁਤ ਵੀਡੀਓ ਵਾਇਰਲ ਹੋਈ ਵੀ ਦੇਖੋ ਪੰਜਾਬ ਦੇ ਲੋਕ ਕਿਹੜੇ ਰਾਹ ਪੈ ਗਏ ਯਾਰ।
ਤਿੰਨ ਤੇ
ਇਹ ਹੁਣ ਆਂਡੇ ਵੀ ਚੋਰੀ ਕਰਨ ਲੱਗ ਜਾਣਗੇ ਔਰ ਗੱਡੀ 'ਚ ਨੇ ਜਿਹੜੇ ਵੀਰ ਨੇ, ਚੰਗੇ ਭਲੇ ਘਰਾਂ 'ਚੋਂ ਨੇ, ਇਹ ਨਹੀਂ ਵੀ ਕੋਈ ਭੁੱਖ ਨੰਗ ਹੋਵੇ, ਹੈ ਨਾ। ਅਤੇ 350 ਦੀ ਇੱਕ ਕਰੇਟ ਹੈ ਅਤੇ ਇਹ ਲੈਂਦੇ ਨੇ 6 ਕਰੇਡਾਂ, ਅਤੇ 6 ਕਰੇਡਾਂ ਦਾ ਲਾ ਲਓ ਕਿੰਨਾ ਬਣਿਆ, ਹੈ ਨਾ, 2100 ਰੁਪਈਆ ਸੀ ਸਾਰਾ।
ਛੇ ਕਰਾ ਲਈਏ, 350 ਦੀ। ਛੇ ਕਰਾ ਲਾ ਵਧੀਆ, ਪੀਲੇ ਨਾ ਪਾਵੀਂ ਜਮਾ।
ਅਤੇ ਇਹ ਵੀਰ ਇਹ ਲੈ ਜਾਂਦੇ ਨੇ ਅਤੇ ਆਪਣਾ ਇਹ ਪੈਕ ਕਰ ਕਰਕੇ ਇੱਕ ਪ੍ਰਵਾਸੀ ਭਈਆ ਵੀਰ ਰੱਖਿਆ ਹੋਇਆ ਜਿਹੜਾ ਇਹਨਾਂ ਨੇ, ਉਹ ਦੇਈ ਜਾਂਦਾ ਹੈ ਅਤੇ ਆਪ ਵੀ ਗੱਡੀ 'ਚ ਧਰ ਲੈਂਦੇ ਨੇ।
ਖੋਲੀ ਬਾਰੀ। ਹਾਂ, ਇੱਕ ਨਹੀਂ ਹੋਰ ਕਰ ਦੇ ਬਾਰੀ ਖੋਲ।
ਇਹ ਕਰੇਡਾਂ ਲੈ ਲੈਂਦੇ ਨੇ 6। ਅਤੇ ਇਹ ਵੀਡੀਓ ਜਿਹੜੀ ਸੀ, ਇਹ ਇਹਨਾਂ ਨੂੰ ਪਤਾ ਸੀ ਜਾਂ ਨਹੀਂ ਪਤਾ ਸੀ। ਹੁਣ ਇਹ ਇਹਨਾਂ ਨੇ ਜਿਹੜੀ ਝੌਂਪੜੀ ਜਿਹੀ ਬਣਾਈ ਹੋਈ ਹੈ ਨਾ, ਬੜੇ ਟੋਪ ਦੀ ਬਣਾਈ ਹੈ ਇਹਨਾਂ ਦਾ ਆਂਡਿਆਂ ਦਾ, ਇਹੋ ਜਿਹੀ ਕਾਰੋਬਾਰ ਹੈ।
ਅੱਠ ਕਰਾਉਣੀ ਹੈ? ਅੱਠ ਨਹੀਂ, ਰਹਿਣ ਦੇ ਤੂੰ, ਛੇ ਬਹੁਤ ਹੈ।
ਅਤੇ ਇਹ ਇਹਨਾਂ ਨੇ ਕੈਮਰਾ ਲਾਇਆ ਹੋਇਆ ਇਹਦੀ ਝੌਂਪੜੀ ਦੇ ਬਿਲਕੁਲ ਪਿੱਛੇ ਬੈਕ ਸਾਈਡ 'ਤੇ, ਹੈ ਨਾ।
ਐਵੇਂ ਆਈ ਕਹਿੰਦੇ ਛੇ ਬਹੁਤ ਹੈ, ਅੱਠ ਰਹਿਣ ਦੇ, ਅੱਠ ਫੇਰ ਲੈ ਜਾਂਗੇ ਆਪਾਂ।
ਆਮ ਲੋਕਾਂ ਨੂੰ ਪਤਾ ਵੀ ਨਹੀਂ ਹੋ ਸਕਦਾ ਵੀ ਇਹ ਝੌਂਪੜੀ 'ਚ ਇਹਨਾਂ ਨੇ ਕੈਮਰਾ ਲਾਇਆ ਹੋਊਗਾ। ਕਈ ਬੰਦੇ ਤਾਂ ਇੱਥੇ ਧੋਖਾ ਖਾ ਜਾਂਦੇ ਨੇ। ਔਰ ਇਹਨਾਂ ਦੇ ਆਂਡੇ ਕਹਿੰਦੇ ਨੇ ਕਈ ਵਾਰੀ ਚੋਰੀ ਹੋਏ ਨੇ। ਇੱਦਾਂ ਹੀ ਲੋਕ ਦੋ ਦੋ ਕਰੇਡਾਂ ਲਾਈਆਂ, ਗੱਡੀ 'ਚ ਧਰੀਆਂ ਅਤੇ ਮਾਰੀ ਸੈਲਫ, ਹੋ ਗਏ। ਇਹ ਜਿਹੜਾ ਵੀਰ ਇੱਥੇ ਕੰਮ ਕਰ ਰਿਹਾ ਭਈਆ ਪ੍ਰਵਾਸੀ, ਇਹ ਵੀ ਬਹੁਤ ਸਿੱਧਾ ਸਾਦਾ, ਇੰਨਾ ਚੁਕੰਨਾ ਇਹ ਵੀ ਨਹੀਂ ਹੈਗਾ, ਹੈ ਨਾ। ਅਤੇ ਉਹਦਾ ਅਸਲੀ ਮਸਲਾ ਜਦੋਂ ਪੂਰੀ ਵੀਡੀਓ ਵਾਇਰਲ ਹੋਈ, ਇਹਨਾਂ ਨੇ ਫਿਰ ਥਾਣੇ ਜਾ ਕੇ ਰਿਪੋਰਟ ਕਰੀ, ਹੈ ਨਾ। ਵੀਡੀਓ ਜ਼ਿਆਦਾ ਵਾਇਰਲ ਹੋ ਗਈ ਤਾਂ ਉਹਨਾਂ ਤੱਕ ਵੀ ਪਹੁੰਚੂਗੀ ਜਿਹੜੇ ਵੀਰ ਆਂਡੇ ਕਹਿੰਦੇ ਨੇ ਚੋਰੀ ਕਰਕੇ ਲੈ। ਫਿਰ ਉਹ ਆਏ ਇਹਨਾਂ ਕੋਲ ਅਤੇ ਉਹਨਾਂ ਨੇ ਕਿਹਾ ਵੀ ਸਾਡੇ ਤੋਂ ਗਲਤੀ ਨਾਲ ਇੱਦਾਂ ਹੋ ਗਿਆ, ਅਸੀਂ ਚੋਰੀ ਦਾ ਸਾਡਾ ਕੋਈ ਸੀ ਹੈਗਾ, ਮਕਸਦ ਨਹੀਂ ਸੀ। ਪਰ ਗੱਲ ਇਹ ਵਜ੍ਹਾ ਕੀ ਬਣੀ, ਮੈਂ ਤੁਹਾਨੂੰ ਇਹ ਦਿਖਾਉਂਦਾ ਵੀ ਮਕਸਦ ਚੋਰੀ ਦਾ ਸੀ ਜਾਂ ਨਹੀਂ। ਇਹ ਜਦੋਂ ਹੁਣ ਦੇਤੀ ਨਾ ਕਰੇਟ, ਅਤੇ ਉਹ ਮੰਗਦੇ ਨੇ ਇਹਨਾਂ ਕੋਲੋਂ ਵੀ ਲਿਆ ਪੈਸੇ ਕਿੰਨੇ ਹੋ ਗਏ, ਪੁੱਛਦੇ ਨੇ। ਐਡੀ ਗੱਲ ਨਹੀਂ ਉਹਨਾਂ ਨੇ ਪੈਸੇ ਨਹੀਂ ਪੁੱਛੇ। ਅਤੇ ਜਦੋਂ ਪੈਸੇ ਕਹਿੰਦੇ ਨੇ ਕਿੰਨੇ ਹੋਏ, ਤਾਂ ਇਹ ਭਈਆ ਉਹਨਾਂ ਨੂੰ ਦੱਸਦਾ ਵੀ 350 ਦੀ ਇੱਕ ਹੋਈ ਤਾਂ ਉਹੀ ਹੋ ਗਏ, 2100 ਹੀ ਹੋਇਆ। ਇਹ ਹੁਣ ਸਕੈਨਰ ਲੈ ਕੇ ਗਿਆ, ਦੇਖੋ ਉਹਨਾਂ ਨੇ ਐਡੀ ਗੱਲ ਨਹੀਂ ਕਿ ਐਂ ਚੱਕ ਕੇ ਧਰ ਚੱਲ ਪਏ। ਇਹ ਸਕੈਨਰ ਲੈ ਕੇ ਗਿਆ ਹੈ। ਅਤੇ ਕਈ ਵਾਰੀ ਰੇਂਜ ਨਹੀਂ ਹੁੰਦੀ, ਕਈ ਵਾਰੀ ਕੋਈ ਸਮੱਸਿਆ ਹੁੰਦੀ ਹੈ, ਕਈ ਵਾਰੀ ਬੈਂਕਿੰਗ ਦੀ ਪ੍ਰੋਬਲਮ ਨਾਲ ਵੀ ਉਹ ਸਕੈਨਰ ਨਹੀਂ ਚੱਕਦਾ। ਉਹ ਪਾਉਂਦੇ ਨੇ ਇਹਦੇ ਵਿੱਚ ਅਤੇ ਜਦੋਂ ਪੈਸੇ ਪਾਉਂਦੇ ਨੇ, ਦੇਖੋ ਕਿੰਨਾ ਚਿਰ ਇਸ ਟਾਈਮ ਉਹਦਾ ਸਕੈਨ ਕਰਕੇ ਪੈਸੇ ਪਾ ਰਹੇ ਨੇ।
ਪਰ ਇਹ ਕਿਸੇ ਕਾਰਨ ਪੈਸੇ ਪੈਂਦੇ ਨਹੀਂ ਹੈਗੇ, ਪੈਂਦੇ ਨਹੀਂ ਹੈਗੇ ਜਾਂ ਉਹ ਪਾਉਂਦੇ ਨਹੀਂ ਹੈਗੇ। ਹੁਣ ਇਹਨੂੰ ਤਾਂ ਇੰਨਾ ਵੀ ਨਹੀਂ ਵਿਚਾਰੇ ਨੂੰ ਕੀ ਪਤਾ। ਹੁਣ ਉਹ ਆਪਣੇ ਮੋਬਾਈਲ ਚੁੱਕੇ, ਇਹਨੂੰ ਕਹਿੰਦੇ ਨੇ ਚੱਲ ਦੂਸਰਾ ਲੈ ਕੇ ਆ, ਜੇ ਦੂਜਾ ਹੈਗਾ ਸਕੈਨਰ। ਇਹਨੂੰ ਰੱਖਿਆ, ਇਹ ਹੁਣ ਇੱਥੇ ਰੱਖਿਆ ਨੇ, ਆਹ ਇੱਕ ਸਕੈਨਰ ਰੱਖਿਆ ਤੇ ਦੂਜਾ ਚੱਕਿਆ, ਦੂਜਾ ਚੱਕਦੇ ਉਹਨਾਂ ਨੇ ਸੈਲਫ ਮਾਰਤੀ। ਹੁਣ ਇੱਥੇ ਦੱਸੋ ਤੁਸੀਂ ਗਲਤ ਕੌਣ ਹੈ? ਜੇ ਪੈਸੇ ਪੈ ਗਏ ਸੀ ਤੇ ਹੁਣ ਇਹ ਮੁੰਡਾ ਦੂਜਾ ਸਕੈਨਰ ਲੈ ਕੇ ਕਿਉਂ ਗਿਆ? ਤੇ ਜੇ ਪੈਸੇ ਪੈ ਗਏ ਸੀ, ਉਹਨਾਂ ਨੇ ਇਹ ਕਿਉਂ ਕਿਹਾ ਕਿ ਦੂਜਾ ਸਕੈਨਰ ਲੈ ਕੇ ਆ? ਤੇ ਜੇ ਇਹਨੇ ਦੋਨੇ ਗੱਲਾਂ 'ਚ ਸੱਚੇ ਨੇ ਤੇ ਹੁਣ ਇਹ ਉਹਨਾਂ ਵੱਲ ਦੇਖ ਕਿਉਂ ਰਿਹਾ? ਇਹ ਦੇਖ ਰਿਹਾ ਵੀ ਯਾਰ ਉਹ ਲੈ ਗਿਆ, ਹੁਣ ਇਹਨੇ ਸਕੈਨਰ ਇੱਧਰ ਰੱਖਿਆ ਵੀ ਭੱਜ ਗਏ ਨੇ ਗੱਡੀ ਲੈ ਕੇ। ਹੁਣ ਇਹਦਾ ਦਿਮਾਗ ਖਰਾਬ ਹੋਇਆ, ਹੁਣ ਇਹਨੇ ਆਪਣੇ ਮਾਲਕ ਨੂੰ ਫੋਨ ਕਰਨਾ। ਤੇ ਇਹ ਜਿਹੜੀ ਚੀਜ਼ ਹੈ, ਇਹ ਜਿਹੜੀ ਘਟਨਾ ਹੈ, ਦੇਖਣ ਦੇ ਵਿੱਚ ਪਹਿਲੀ ਨਜ਼ਰ ਤੇ ਹੀ ਲੱਗਦੀ ਹੈ ਕਿ ਇਹ ਚੋਰੀ ਹੈ, ਔਰ ਚੋਰੀ ਵੀ ਬਹੁਤ ਸ਼ਰਮਸਾਰ ਹੈ, ਜਿਹਦੇ ਨਾਲ ਬੰਦੇ ਨੂੰ ਨੱਕ ਡੋਬ ਕੇ ਮਰ ਜੇ। ਇਹ ਆਂਡਿਆਂ ਦੀ ਚੋਰੀ ਯਾਰ, ਪੰਜਾਬ ਦੇ ਲੋਕੋ, ਤੁਸੀਂ ਐਡੇ ਐਡੇ ਬਹਾਦਰ ਲੋਕ ਹੋ ਤੁਸੀਂ, ਤੁਹਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਦੇਸ਼ਾਂ ਵਿਦੇਸ਼ਾਂ 'ਚ ਤੁਸੀਂ ਮੱਲਾਂ ਮਾਰੀਆਂ, ਹੁਣ ਤੁਸੀਂ ਇਹਨਾਂ ਵਿਚਾਰੇ ਆਂਡੇ ਹੀ ਚੋਰੀ ਕਰਨ ਜੋਗੇ ਰਹਿ ਗਏ। ਤੇ ਜਦੋਂ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਗਈ, ਫਿਰ ਉਹਨਾਂ ਨੇ ਆਪਣਾ ਚੌਂਕੀ ਥਾਣੇ ਦੇ ਵਿੱਚ ਇਹ ਆਪਣਾ ਰਿਪੋਰਟ ਕਰਤੀ ਉਹਨਾਂ ਨੇ, ਜਿਨ੍ਹਾਂ ਦੇ ਆਂਡੇ ਗਏ ਸੀ। ਆਹ ਦੇਖੋ ਹੁਣ ਇਸ ਟਾਈਮ ਮੇਨ ਮਜ਼ਦੂਰ ਹੈ ਜਿਹੜਾ ਉਹਨਾਂ ਦਾ, ਇਹ ਪ੍ਰਵਾਸੀ ਭਈਆ ਵੀਰ ਹੈ, ਇਹ ਫੋਨ ਕਰ ਰਿਹਾ, ਆਪਣੇ ਮਾਲਕ ਨੂੰ ਫੋਨ ਕਰ ਰਿਹਾ ਵੀ ਆਪਣੀਆਂ ਛੇ ਕਰੇਟਾਂ ਲੈ ਕੇ
वो 6 ਟਰੇ ਅੰਡਾ लेके भाग गया।
ਕੋਈ ਬੰਦਾ ਭਾਗ ਗਿਆ ਹੈ। ਤੇ ਇਹ ਫੋਨ ਕਰਦਾ, ਫਿਰ ਉਹ ਇਹਦੇ ਫੋਨ 'ਤੇ ਆਉਂਦੇ ਨੇ ਤੇ ਇਹਦੇ ਫੋਨ 'ਤੇ ਫਿਰ ਇਹਦਾ ਮਾਲਕ ਆਉਂਦਾ ਤੇ ਫਿਰ ਅਗਲੀ ਕਾਰਵਾਈ ਪੈਂਦੀ ਹੈ। ਹੁਣ ਅਗਲੀ ਕਾਰਵਾਈ ਤੁਹਾਨੂੰ
ਸਤਿ ਸ੍ਰੀ ਅਕਾਲ ਦੋਸਤੋ, ਰਾਤ ਨਾ ਜਿਹੜੀ ਵੀਡੀਓ ਵਾਇਰਲ ਹੋਈ ਸੀ ਬਈ ਆਂਡੇ ਚੋਰੀ ਹੋ ਗਏ ਹਨਾ, ਉਹ ਬਾਈ ਆਇਆ ਤੇ ਉਹਦੇ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਬਈ ਕੀ ਗੱਲਬਾਤ ਹੋਈ ਸੀਗੀ ਹਨਾ, ਬਈ ਗੱਡੀ ਭਜਾ ਕੇ ਲੈ ਗਏ, ਕਾਫੀ ਉਹ ਵੀਡੀਓ ਵਾਇਰਲ ਹੋਈ ਆ ਤੇ ਕੀ ਗੱਲਬਾਤ ਇਹ। ਆਪਾਂ ਖੜੇ ਆ ਭਲਾਈਆਂ ਨੇ ਬਰਾੜ ਪੋਲਟਰੀ ਫਾਰਮ ਤੇ, ਤੇ ਆਹ ਸੀਗਾ ਰਾਤ ਕਰਿੰਦਾ ਬਈ।
ਆਹ ਸੀ ਬਈ।
ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ ਵਧੀਆ।
ਬਾਈ ਨਾਮ ਤੇ ਪਿੰਡ ਦੱਸ ਦਿਓ ਜੀ।
ਪਿੰਡ ਸਾਹਿਬ ਚੰਦ ਦਾ ਜੀ, ਨਾਮ ਕੁਲਦੀਪ ਸਿੰਘ ਜੀ।
ਰਾਤ ਬਈ ਉਹ ਕੀ ਘਟਨਾ ਹੋਈ ਸੀਗੀ, ਕੀ ਚੱਕਰ ਬਣ ਗਿਆ ਸੀ?
ਰਾਤ ਬਈ ਅਸੀਂ ਨਾ ਇੱਥੋਂ ਆਂਡੇ ਲੈ ਕੇ ਗਏ ਸੀਗੇ ਛੇ ਟਰੇਆਂ।
ਹਾਂਜੀ।
ਤੇ ਆਪਣੇ ਸਕੈਨਰ ਤੇ, ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ। ਤੇ ਜਿਹੜਾ ਮੇਰੇ ਨਾਲ ਮੁੰਡਾ ਸੀ, ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ।
ਠੀਕ ਹੈ।
ਚਲੋ ਜੀ, ਅਸੀਂ ਮੁੜ ਕੇ ਉਹ ਮੰਨ ਲਓ ਇੱਥੋਂ ਤੁਰ ਗਏ, ਜਾ ਵੜੇ। ਤੇ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ, 25 ਮਿੰਟਾਂ ਬਾਅਦ ਉਹ ਪੇਮੈਂਟ 2100 ਰੁਪਇਆ ਸਾਡੇ ਕੋਲੇ ਵਾਪਸੀ ਆ ਗਈ। ਜਦੋਂ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ, ਉਦੋਂ ਅਸੀਂ ਮੁੜ ਆਏ। ਅਸੀਂ ਆਖਿਆ ਵੀ ਪੇਮੈਂਟ ਉਹਨਾਂ ਹੀ ਦੇ ਕੇ ਆਈਏ 2100 ਰੁਪਇਆ। ਜਦੋਂ ਅਸੀਂ ਵਾਪਸ ਆਏ, ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ। ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜ੍ਹਿਆ, ਨੰਬਰ ਪੜ੍ਹ ਕੇ ਬਾਈ ਨੂੰ ਫੋਨ ਲਾਇਆ। ਤੇ ਬਾਈ ਜੀ ਕਹਿੰਦੇ ਜੀ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਦੇਖ ਕੇ ਆਏ ਆ। ਅਸੀਂ ਆਖਿਆ ਨਹੀਂ ਜੀ, ਅਸੀਂ ਵੀਡੀਓ ਦੇਖ ਕੇ ਨਹੀਂ ਆਏ, ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ, ਅਸੀਂ ਤਾਂ
ਪਿੱਛੋਂ ਬਾਈ ਕਿੱਥੋਂ ਆਏ ਸੀ? ਕਾਹਲੀ 'ਚ ਸੀਗੇ ਤੁਸੀਂ? ਨਹੀਂ, ਆਪਾਂ ਬੰਦਾ ਨਾ ਪੁੱਛਦਾ ਹੁੰਦਾ ਜਦੋਂ ਸਕੈਨ ਕਰਕੇ ਵੀ ਪੈਸੇ ਆ ਗਏ ਕਿ ਨਹੀਂ।
ਹਾਂਜੀ, ਹਾਂਜੀ, ਪਿੰਡੋਂ ਹੀ ਆਏ ਸੀਗੇ ਜੀ।
ਠੀਕ ਹੈ, ਕਿਹੜੇ ਇਧਰੋਂ ਸਾਹਿਬ ਚੰਦ?
ਹਾਂਜੀ, ਹਾਂਜੀ, ਹਾਂਜੀ।
ਤੇ ਜਾਣਾ ਕਿੱਥੇ ਸੀਗਾ ਜੀ?
ਬਠਿੰਡੇ ਹੀ।
ਬਠਿੰਡੇ।
ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ, ਹੋ ਗਈ
ਬਾਈ ਨਾਲ ਰਾਤ ਗੱਲ ਹੋਈ ਸੀ, ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਵੇਖ ਕੇ ਆਏ, ਆਪਾਂ ਸੁਬਾਹ ਗੱਲ ਕਰਾਂਗੇ ਕਹਿੰਦਾ।
ਠੀਕ ਹੈ ਜੀ।
ਤੇ ਫਿਰ ਅਸੀਂ ਆਖਿਆ ਵੀ ਆਪਣੇ ਭਲਾਈਆਂ ਦੇ ਸਰਪੰਚ ਸਾਹਿਬ ਨਾਲ, ਗੁਰਚਰਨ ਸਿੰਘ ਸੰਧੂ ਅਕਾਲੀ ਦਲ ਵੱਲੋਂ ਸਰਪੰਚ ਸੀ, ਉਹਨਾਂ ਨਾਲ ਗੱਲ ਕਰਾਉਂਦੇ ਆ। ਬਾਈ ਕਹਿੰਦਾ ਗੱਲ ਕਰਾ ਦਿਓ, ਕੋਈ ਗੱਲ ਨਹੀਂ, ਮੈਂ ਵੀਡੀਓ ਡਿਲੀਟ ਮਾਰ ਦੂੰਗਾ। ਤੇ ਅਸੀਂ ਉਹਨਾਂ ਨੂੰ ਫੋਨ ਲਾਇਆ, ਉਹ ਸੁੱਤੇ ਪਏ ਸੀ, ਘਰਦਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਵੀ ਸੁੱਤੇ ਪਏ।
ਕਾਫੀ ਹਨੇਰਾ ਹੋ ਗਿਆ ਸੀ।
ਹਾਂਜੀ ਹਾਂਜੀ, ਕਾਫੀ ਹਨੇਰਾ ਹੋ ਗਿਆ ਸੀ। ਤੇ ਵੀ ਉਹ ਕਹਿੰਦੇ ਸੁਬਾਹ ਆ ਜਾਓ। ਫਿਰ ਅਸੀਂ ਸੁਬਾਹ ਆ ਕੇ ਤੇ ਬਾਈ ਕੋਲੇ ਵੀ ਗਏ, ਫੋਨ ਕਰਾਇਆ, ਬਾਅਦ ਚ ਬਾਈ ਇੱਥੇ ਘਰੇ ਵੀ ਆਏ, ਸਾਰਾ ਕੁਝ ਕਰਕੇ ਹੀ ਬਾਅਦ ਚ ਹੋ ਗਏ।
ਇਹ ਬਈ ਕਿਤੇ ਨਾ ਕਿਤੇ ਤੁਹਾਡੀ ਜਲਦਬਾਜ਼ੀ 'ਚ ਗਲਤੀ ਤਾਂ ਹੈਗੀ ਹੈ ਨਾ?
ਜਲਦਬਾਜ਼ੀ ਚ ਹੋ ਗਿਆ ਜੀ। ਉਹ ਕਹਿੰਦਾ ਵੀ ਆਪਣੀ ਪੇਮੈਂਟ
ਹਾਂਜੀ ਦੋਸਤੋ, ਤੁਸੀਂ ਦੇਖਿਆ, ਕਹਿੰਦੇ ਨੇ ਕਿ ਜਲਦਬਾਜ਼ੀ 'ਚ ਹੋ ਗਿਆ ਔਰ ਇਹ ਮੈਂ ਨਹੀਂ ਕਹਿ ਸਕਦਾ ਕਿ ਇਹਨਾਂ ਨੇ ਆਂਡੇ ਚੋਰੀ ਕੀਤੇ ਨੇ। ਇਹ ਤੁਸੀਂ ਦੱਸਣਾ ਹੈ, ਤੁਹਾਨੂੰ ਕਿਵੇਂ ਲੱਗਦਾ। ਦੋਨੇ ਵੀਡੀਓ ਦਿਖਾਤੀਆਂ, ਪਹਿਲੀ ਵੀਡੀਓ 'ਚ ਜੀ 'ਚੋਂ ਆਂਡੇ ਲੈ ਕੇ ਜਾ ਰਹੇ ਨੇ, ਦੂਜੀ 'ਚ ਉਹ ਮਾਫੀਨਾਮਾ ਸੌਰੀ ਕਹਿ ਕੇ ਉਹਨਾਂ ਨੇ ਚਲੋ ਆਪਣੀ ਜਾਨ ਛੁਡਾ ਲਈ। ਜੇ ਤੁਹਾਨੂੰ ਲੱਗਦਾ ਕਿ ਇਹ ਗੱਡੀ ਭਜਾ ਕੇ ਲੈ ਕੇ ਗਏ ਸੀ ਤੇ ਤਾਂ ਵੀ ਕਮੈਂਟ ਕਰੋ। ਜੇ ਤੁਹਾਨੂੰ ਲੱਗਦਾ ਕਿ ਇਹ ਮੁੰਡੇ ਜਿਹੜੇ ਆਂਡੇ ਲੈ ਕੇ ਗਏ ਸੀ ਇਹ ਠੀਕ ਨੇ, ਸੱਚੇ ਨੇ, ਤੇ ਤਾਂ ਵੀ ਕਮੈਂਟ ਕਰਿਓ। ਔਰ ਜੇ ਇਹ ਚੀਜ਼ਾਂ ਹੋ ਰਹੀਆਂ ਨੇ ਆਪਣੇ ਪੰਜਾਬ ਦੇ ਵਿੱਚ ਤਾਂ ਬਹੁਤ ਹੀ ਮਾੜੀ ਔਰ ਸ਼ਰਮਿੰਦਗੀ ਦੀ ਗੱਲ ਹੈ। ਇਸ ਤੋਂ ਵੱਡੀ ਨਮੋਸ਼ੀ ਵਾਲੀ ਕੋਈ ਗੱਲ ਹੋ ਨਹੀਂ ਸਕਦੀ। ਸੋ ਦੇਖਣ ਤੋਂ ਲੱਗਦੇ ਨਹੀਂ ਕਿ ਬੰਦੇ ਇਹੋ ਜਿਹੇ ਹੋਣਗੇ ਯਾਰ, ਚੰਗੇ ਭਲੇ ਘਰਾਂ ਦੇ ਨੇ। ਪਰ ਅੱਜ ਕੱਲ੍ਹ ਆਹ ਜਿਹੜਾ ਦੌਰ ਵੜਿਆ ਹੋਇਆ ਪੰਜਾਬ ਦੇ ਵਿੱਚ ਚੋਰੀਆਂ ਠੱਗੀਆਂ ਅਤੇ ਆਹ ਨਸ਼ਿਆਂ ਦਾ, ਇਸ ਦੌਰ ਦੇ ਵਿੱਚ ਵੱਡਿਆਂ ਵੱਡਿਆਂ ਨੇ ਆਪਣੇ ਇਮਾਨ ਡੇਗ ਲਏ ਨੇ। ਸੋ ਦੋਸਤੋ, ਇਸ ਵੀਡੀਓ ਦਾ ਜਿਹੜਾ ਖੁਲਾਸਾ ਹੋ ਗਿਆ, ਚਲੋ ਉਹਨਾਂ ਨੇ ਆਪਣੀ ਜਾਨ ਛੁਡਾ ਲਈ, ਮੁਆਫੀ ਮੰਗੀ ਜਾਂ ਜਿਵੇਂ ਵੀ ਭੁਲੇਖੇ 'ਚ ਲੈ ਗਏ ਜਾਂ ਮਾੜਾ ਮੋਟਾ ਸ਼ਾਮ ਨੂੰ ਪੈਗ ਸ਼ੈਗ ਲੱਗਿਆ ਹੁੰਦਾ, ਜਿਵੇਂ ਮਰਜ਼ੀ ਸਮਝ ਲਓ। ਇਹ ਤੁਸੀਂ ਅੰਦਾਜ਼ਾ ਲਾ ਕੇ ਦੱਸਣਾ ਹੁਣ ਵੀ ਇਹ ਸਹੀ ਸੀ ਜਾਂ ਗਲਤ ਸੀ। ਔਰ ਜੋ ਹੋ ਗਿਆ ਨਿਪਟਾਰਾ ਹੋ ਗਿਆ। ਆਹ ਮਜ਼ਦੂਰ ਸੀ ਵਿਚਾਰਾ ਇਹਨਾਂ ਦਾ ਜਿਹੜਾ ਪ੍ਰਵਾਸੀ ਹੈ, ਦੇਖ ਲਓ ਕਿੰਨਾ ਸਿੱਧਾ ਸਾਦਾ, ਇਹਨੂੰ ਤਾਂ ਵੈਸੇ ਹੀ ਨਹੀਂ ਪਤਾ ਯਾਰ, ਉੱਦਾਂ ਹੀ ਰੱਬ ਰੂਪ ਬੰਦਾ ਹੈ ਨਾ, ਉਹਦੇ ਮਨ 'ਚ ਇੰਨਾ ਖਿਆਲ ਵੀ ਨਹੀਂ ਸੀ। ਆਹ ਵੀਰ ਹੈ ਜਿਹੜਾ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ ਬਰਾੜ ਪੋਲਟਰੀ ਫਾਰਮ ਦਾ ਮਾਲਕ ਹੈ ਅਤੇ ਇਹ ਵੀ <laughs> ਜੱਟ ਜ਼ਿਮੀਂਦਾਰ ਭਰਾ ਹੈ ਅਤੇ ਜਿਹੜੇ ਲੈ ਗਏ ਉਹ ਵੀ ਜੱਟ ਜ਼ਿਮੀਂਦਾਰ ਭਰਾ ਸੀਗੇ। ਅਤੇ ਇਹ ਚੀਜ਼ਾਂ ਜਿਹੜੀਆਂ ਨੇ ਆਪਣੇ ਯਾਰ ਵੈਸੇ ਹੀ ਜੱਟਾਂ ਨੂੰ ਕਲੰਕਿਤ ਕਰਨ ਵਾਲੀਆਂ ਲੱਗਦੀਆਂ ਨੇ। ਇਹੋ ਜਿਹੀ ਵੀਡੀਓ ਨਾ ਬਣੇ, ਨਾ ਕੋਈ ਇਹੋ ਜਿਹਾ ਕੰਮ ਕਰੇ। ਸੋ ਜੋ ਹੋਇਆ ਸੋ ਗਲਤ ਹੋ ਗਿਆ। ਬਾਕੀ ਅੱਗੇ ਤੋਂ ਦੇਖ ਕੇ ਮਾੜਾ ਜਿਹਾ ਬਚ ਕੇ ਮੋੜ ਤੋਂ, ਕਿਉਂਕਿ ਹਰ ਥਾਂ ਕੈਮਰੇ ਨੇ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਆਪਣਾ BALLE BALLE VLOG ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ ਸਰ।